ਨੂੰ 10,000 ਦਾ ਚੈੱਕ ਮਿਲ ਗਿਆ, ਉਹਨੂੰ ਦਾ ਡੇਢ ਦਾ ਡੇਢ ਦਾ 2 ਲੱਖ ਦਾ ਚੈੱਕ ਮਿਲ ਗਿਆ ਆ, ਜਿਹਦੀ ਕਿੱਲਾ ਵੀ ਪੈਲੀ ਨਹੀਂ ਹੈਗੀ।
ਅੱਛਾ।
ਇਹਨਾਂ ਦਵਾਏ ਨੇ ਉਹਨਾਂ ਨੂੰ, ਉਹ ਪਾਰਟੀ ਬਾਜੀ ਕਰਕੇ।
ਅੱਛਾ। ਅੱਛਾ।
ਜਿਹਦੀ 30 ਕਿੱਲੇ 40 ਕਿੱਲੇ ਨੁਕਸਾਨੀ ਗਈ, ਉਹਨੂੰ 1 ਰੁਪਈਆ ਵੀ ਨਹੀਂ ਮਿਲਿਆ ਜੇ, ਇੱਕ ਚੈੱਕ ਵੀ ਨਹੀਂ ਮਿਲਿਆ ਉਹਨੂੰ ਜੇ।
ਉਹਨੂੰ 1 ਰੁਪਿਆ ਵੀ ਨਹੀਂ। ਮੁੱਖ ਮੰਤਰੀ ਤਾਂ ਕਹਿੰਦੇ ਮੁਆਵਜ਼ਾ ਸ਼ੁਰੂ ਕਰ ਦਿੱਤਾ ਸੀ ਇੱਧਰ।
ਸਾਨੂੰ ਸਾਡੇ ਤੱਕ ਤੇ ਨਹੀਂ ਪਹੁੰਚਿਆ। ਕੋਈ ਵਿਰਲੇ ਘਰ ਹੋਣਗੇ ਜਿਨ੍ਹਾਂ ਨੂੰ ਕੋਈ ਮਿਲਿਆ, ਜਿਨ੍ਹਾਂ ਦਾ ਕੋਈ ਚੱਲਦੀ ਆ ਮੇਨ ਬੰਦੇ, ਕੋਈ ਮੇਨ ਬੰਦੇ ਜੋ ਜਿਹੜੇ ਜਿਸ ਤਰ੍ਹਾਂ ਕੋਈ ਸਰਪੰਚ ਹੋ ਗਏ, ਮਤਲਬ ਆਪਣੀ ਪਾਰਟੀ ਦੇ ਚਾਰ ਬੰਦਿਆਂ ਨੂੰ ਦਵਾ ਦਿੰਦੇ ਨੇ, ਬਾਕੀ ਉਸੇ ਤਰ੍ਹਾਂ ਹੀ ਰਹਿ ਜਾਂਦੇ ਪਿੰਡ ਦੇ।
ਕਿਹੜੇ ਮੇਨ ਬੰਦੇ ਕਿਵੇਂ? ਮੁੱਖ ਮੰਤਰੀ ਤਾਂ ਕਹਿੰਦੇ ਵੀ ਐਂ ਭੇਦਭਾਵ ਹੋ ਹੀ ਨਹੀਂ ਰਿਹਾ ਪੰਜਾਬ ਦੇ ਬੰਦੇ।
ਬਿਲਕੁਲ ਹੋ ਜਾ ਬਹੁਤ ਜ਼ਿਆਦਾ ਰਿਹਾ ਆ।
ਅੱਛਾ।
ਉਹ ਆਪਣੇ ਮੇਨ ਬੰਦੇ ਨੂੰ ਉਹਨਾਂ ਚੈੱਕ ਦਵਾਤੇ ਆ ਅੱਠਾਂ ਦਸਾਂ ਨੂੰ, ਬਾਕੀ ਕਿਸੇ ਨੂੰ ਕੋਈ ਚੈੱਕ ਨਹੀਂ ਮਿਲਿਆ ਜੇ।
ਹਾਂ, ਕਿਸੇ ਨੂੰ ਕੋਈ ਚੱਕ ਨਹੀਂ ਮਿਲਿਆ।
ਨਾ।
ਸਾਡੇ ਨਹੀਂ ਆਇਆ ਕੋਈ, ਸਾਡੇ ਕੋਲ ਚੈੱਕ ਕੋਈ ਨਹੀਂ ਆਇਆ ਰਿਹਾ।
ਹਾਂਜੀ, ਮਤਲਬ ਤੁਸੀਂ ਤੁਹਾਡਾ ਪਿੰਡ ਸਭ ਤੋਂ ਵੱਡੀ ਮਾਰ ਇਹਨੇ ਪਈ ਹੈ, ਕਿਉਂਕਿ ਬੰਨ ਇੱਥੇ ਬਹੁਤ ਭੈੜੇ ਟੁੱਟੇ।
ਸਭ ਤੋਂ ਜ਼ਿਆਦਾ ਮਾਰ ਤੂੜੀ ਨੁਕਸਾਨੀ ਗਈ ਆ। ਵੇਖੋ ਚਾਰ ਆ ਡੰਗਰਾਂ ਦਾ ਨੁਕਸਾਨਿਆ ਗਿਆ।
ਹਾਂ ਹਾਂ।
ਆਹ ਵੇਖੋ ਟੋਏ ਪੁੱਟੇ ਗਏ ਕਿੱਦਾਂ, ਘਰਾਂ ਦੇ ਫਰਸ਼ ਵੇਖੋ ਜਾ ਕੇ ਬਹਿ ਗਏ ਸਾਰੇ।
ਹੂੰ ਹੂੰ।
ਪਰ ਅਜੇ ਤੱਕ ਇਹ ਸਰਕਾਰ ਨੇ ਕੋਈ ਕਿਸੇ ਨੂੰ ਨਹੀਂ, ਮਤਲਬ ਬਾਂਹ ਨਹੀਂ ਫੜੀ ਕਿਸੇ ਦੀ।
ਬੰਨ।
ਕਈਆਂ ਦੇ ਪੈਸੇ ਆ ਗਏ, ਕਈਆਂ ਦੇ ਪੈਸੇ ਨਹੀਂ ਆਏ, ਚੈੱਕ ਕਈਆਂ ਦੇ ਆ ਗਏ, ਕਈਆਂ ਦੇ ਆ ਗਏ, 15-20 ਦੇ ਆ ਗਏ ਨੇ ਬਸ।
ਅੱਛਾ ਜੀ।
ਉਹ ਜਿਹਨਾਂ ਕਿ
ਕਈਆਂ ਜਿਹਨਾਂ ਦੀ ਫਰਮਾਇਸ਼ ਚਲੀ ਉਹਨਾਂ ਦੇ ਆਏ, ਬਾਕੀ ਦੇ ਨਹੀਂ ਆਏ ਕੋਈ।
ਮਤਲਬ ਆਪਾਂ ਜਿਹੜੇ ਸਰਕਾਰ ਦੇ ਬੰਦੇ ਆ, ਉਹਨਾਂ ਦੇ ਆ ਗਏ, ਜਿਹੜਾ ਆਮ ਬੰਦਾ ਉਹਦਾ ਕੋਈ ਨਹੀਂ, ਉਹਨੂੰ ਕੋਈ ਫਾਇਦਾ ਨਹੀਂ ਹੋਇਆ ਹੈ।
ਜਿਹੜੀ ਪਾਰਟੀ ਦੇ ਬੰਦੇ ਉਹਨਾਂ ਦੀ, ਹਾਂ, ਉਹਨਾਂ ਦੇ ਆ ਗਏ, ਦੂਜਿਆਂ ਦੇ ਨਹੀਂ ਆਏ। ਨਹੀਂ, ਉਹਦਾ ਕੋਈ ਨਹੀਂ ਆਇਆ ਜੀ, ਕੋਈ ਫਾਇਦਾ ਨਹੀਂ ਆਇਆ। ਦਵਾਂਗੇ
ਪਿੰਡ ਦੇ ਵਿੱਚ ਕਿੰਨੇ ਘਰਾਂ ਦਾ ਨੁਕਸਾਨ ਹੋਇਆ? ਮਤਲਬ ਜ਼ਮੀਨ ਕਿੰਨੇ ਘਰ?
100% ਹੋਇਆ ਜੀ, 100%।
100% ਹੋਇਆ।
ਹਾਂਜੀ, ਘਰ ਸਭ ਪਾਣੀ ਫਿਰ ਗਿਆ ਆ, ਫਸਲਾਂ ਵੀ ਬਰਬਾਦ ਹੋਈਆਂ ਨੇ ਤੇ ਲੀੜਾ ਕੱਪੜਾ ਹੀ ਖਰਾਬ ਹੋ ਗਿਆ, ਫਰਨੀਚਰ ਆ ਉਹ ਵੇਖ ਲਓ ਪਿਆ ਉੱਦਾਂ ਹੀ ਖਰਾਬ ਹੋਇਆ, ਤੇ ਕੋਈ ਕਸਰ ਰਹੀ ਨਹੀਂ, ਮਤਲਬ ਸਾਰੇ ਬਰਬਾਦੀ ਹੋਈ ਆ ਇਹ ਤੋਂ ਲੈ ਕੇ ਜੜ ਤੱਕ ਬੰਦੇ ਦੀ।
ਤੇ ਪਰ ਹਜੇ ਤੱਕ ਉਹ ਹਾਂ, ਫਸਲਾਂ ਹੀ ਬਰਬਾਦ। ਹਾਂ, ਉਹ ਪਿਆ। ਹਾਂ।
ਤੇ ਬਾਕੀ ਕੋਈ ਇਹ ਸਰਕਾਰ ਨੂੰ ਕੋਈ ਮਾਲੀ ਮਦਦ ਕੁਛ ਨਹੀਂ ਆਇਆ ਜੀ ਨਾ।
ਹੂੰ। ਮਾਲੀ ਮਦਦ ਕੋਈ
ਸਰਕਾਰਾਂ ਤਾਂ ਬਾਬਿਆਂ ਕੀਤੀਆਂ ਮਿਹਰਬਾਨੀਆਂ ਸਾਡੀਆਂ, ਜਿਹੜੀਆਂ ਬੰਨ ਬੱਧੇ ਆ ਬਾਬਿਆਂ ਨੇ ਤੇ ਜਾਂ ਰਾਵਾਂ ਤੇ ਮਿੱਟੀ ਪਾਈ ਆ।
ਜਿਹੜੇ ਬੰਨ ਬੰਨ। ਹਾਂ। ਹੂੰ।
ਸਰਕਾਰ ਨੇ ਇੱਕ ਟੱਪ ਵੀ ਮਿੱਟੀ ਨਹੀਂ ਪਾਈ ਸੀ ਹੈਗੀ ਰਾਵਾਂ ਤੇ।
ਵੀ ਭਰਾ ਸਮਾਨ ਬਹੁਤ ਦੇ, ਬਹੁਤ ਸਮਾਨ ਵੀ ਭਰਾ ਦੇ ਸਮਾਨ ਦੇ ਗਏ ਨੇ, ਰਸ ਸਮਾਨ ਦੇ ਗਏ ਨੇ, ਬਾਕੀ ਹੋਰ ਸਰਕਾਰ ਨੂੰ ਕੁਛ ਸਹੂਲਤ ਨਹੀਂ ਆਈ ਅਜੇ।
ਅੱਛਾ ਜੀ। ਸਰਕਾਰ ਵਾਲਾ ਕੋਈ ਹੈ ਨਹੀਂ ਹੈ।
ਨਹੀਂ, ਸਰਕਾਰ ਵਾਲਾ ਕੋਈ ਨਹੀਂ, ਆਪਣੇ ਆਪਣੇ ਉਹੀ ਤੁਹਾਨੂੰ ਦੱਸਿਆ ਕਿ ਆਪੋ ਆਪਣੇ ਬੰਦਿਆਂ ਨੂੰ ਦਵਾਈ ਜਾਂਦੇ ਨੇ ਤੇ ਬਾਕੀ ਸਾਰੇ ਉਸ ਤਰ੍ਹਾਂ ਹੀ ਹੈ।
ਉਸ ਤਰ੍ਹਾਂ ਹੀ ਹੈ।
ਹਾਂਜੀ।
ਜਿਹਦੀ ਕਿੱਲਾ ਪੈਲੀ ਵੀ ਨਹੀਂ ਉਹਨੂੰ ਤੇ ਉਹਨੂੰ।
ਹੂੰ। ਤੁਸੀਂ ਕਹਿਣਾ ਜੀ?
ਆਉਂਦੀ ਵੱਡੀ ਆ ਜਾ।
ਕਰੋ ਕਰੋ ਗੱਲ ਕਰੋ, ਕੋਈ ਗੱਲ ਨਹੀਂ,
ਨਹੀਂ, ਮੈਂ ਕਿਹਾ ਦੇਖੋ, ਸਾਨੂੰ ਕੋਈ ਸਹੂਲਤ ਨਹੀਂ ਮਿਲੀ ਹੈਗੀ ਔਰ ਰਾਸ਼ਨ ਪਾਣੀ ਤਾਂ ਬਥੇਰਾ ਮਿਲ ਗਿਆ ਹੈ।
ਹਾਂ ਹਾਂ
ਸਾਡੇ ਕੋਈ ਆ ਬੱਚਾ ਦੇਖ ਲਓ ਨਿੱਕੇ ਨਿੱਕੇ, ਅਸੀਂ ਇੰਨੇ ਗਰੀਬ ਹੈ, ਕੋਈ ਨਾ ਕੋਈ ਮਕਾਨ ਪਾ ਸਕਦੇ ਨਾ ਕੁਛ ਕਰ ਸਕਦੇ।
ਹਾਂ
ਦਿਹਾੜੀਆਂ ਕਰ ਕਰਕੇ ਅਸੀਂ ਕੰਮ ਚਲਾਇਆ ਸੀ ਆਪਣਾ, ਤੇ ਸਾਡੇ ਵੱਲੋਂ ਕੋਈ ਨਹੀਂ ਆਇਆ ਹੈਗਾ।
ਹਾਂ। ਸਰਕਾਰ ਨੇ ਮਦਦ ਕੀਤੀ ਨਹੀਂ ਕੋਈ?
ਸਰਕਾਰ ਨੇ ਨਹੀਂ ਕੋਈ ਮਦਦ ਕੀਤੀ। ਜਿਹੜਾ ਤੇਰਾ ਮੇਰਾ ਆਉਂਦਾ ਉਹੀ ਮਦਦ ਮਾੜੀ ਮੋਟੀ ਕਰਕੇ ਜਾਂਦਾ। ਹਾਂਜੀ, ਬੋਲੋ।
ਕੀ ਕਹਿੰਦੇ ਪਤਾ?
ਇਹੀ ਕਿ ਜਿਨ੍ਹਾਂ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਸੀ ਉਹਨਾਂ ਦੇ ਧੰਨਵਾਦ ਆ। ਸਰਕਾਰ ਵੱਲੋਂ ਤਾਂ ਸਾਨੂੰ ਕੋਈ ਵੀ ਸਹੂਲਤ ਪ੍ਰੋਵਾਈਡ ਨਹੀਂ ਹੋਈ ਹੈਗੀ ਆ।
ਮੁੱਖ ਮੰਤਰੀ ਤਾਂ ਕਹਿੰਦੇ ਚੈੱਕ ਦੇਣੇ ਸ਼ੁਰੂ ਕਰਤੇ ਮੈਂ ਇਹਨਾਂ ਵਾਲਾ।
ਉਹ ਕਈ ਪਿੰਡਾਂ 'ਚ ਦਿੱਤੇ ਆ, ਸਾਡੇ ਪਿੰਡ 'ਚ ਨਹੀਂ ਉਹਨਾਂ ਨੇ ਦਿੱਤੇ ਹੈਗੇ ਹਲੇ, ਅਤੇ ਸਾਨੂੰ ਨਹੀਂ ਮਿਲਿਆ ਕੋਈ ਚੈੱਕ।
ਹਾਂ, ਤੁਹਾਨੂੰ ਨਹੀਂ ਮਿਲਿਆ।
ਨਹੀਂ, ਹਾਂਜੀ।
ਪਾਰਟੀ ਪੱਖਪਾਤ ਕਰਦੇ ਔਰ ਕੁਛ ਨਹੀਂ, ਮਤਲਬ ਪਿੰਡ ਦੀ ਸਹੂਲਤ ਕੋਈ ਨਹੀਂ।
ਪਾਰਟੀ ਪੱਖਪਾਤ ਹੈਗਾ।
ਇਹ ਸਭ ਪਾਰਟੀ ਪੱਖਪਾਤ ਚੱਲਣ ਡਿਆ, ਹੋਰ ਕੋਈ ਕੰਮ ਨਹੀਂ। ਇਹਨਾਂ ਸਿਰਫ ਆਪਣੀਆਂ ਵੋਟਾਂ ਨਾਲ ਆਇਆ।
ਮਤਲਬ ਇੰਨੀ ਇੰਨੀ ਮਾਰਚ ਵੀ ਪੱਖਪਾਤ ਹੋ ਰਿਹਾ ਹੈ।
ਹਾਂਜੀ, ਜੋ ਸਰ ਜਿਹੜੀ ਵੀ ਪਾਰਟੀ ਆਈ ਆ, ਕਾਂਗਰਸ ਆਈ ਆ, ਅਕਾਲੀ ਆਈ ਆ, ਆਮ ਪਾਰਟੀ ਆਈ ਆ, ਇਹਨਾਂ ਆਪਣੇ ਬੰਦਿਆਂ ਨੂੰ ਚਹੇਤਿਆਂ ਨੂੰ ਰਜਾਇਆ ਆ, ਦੂਜੇ ਕਿਸੇ ਬੰਦੇ ਦੀ ਸਾਰ ਨਹੀਂ ਲਈ ਇਹਨਾਂ ਮਾੜੇ ਬੰਦੇ ਦੀ।
ਹਾਂ।
ਇਹਨਾਂ ਪੱਖਪਾਤ ਕਰਨ ਦੇ ਨੇ।
ਇਹਨਾਂ ਪੱਖਪਾਤ।
ਹਾਂਜੀ, ਤੇ ਕੋਈ ਰਾਹਾਂ ਤੇ ਪੁੱਛ ਲਓ ਇਹਨਾਂ ਨੇ ਜੇ ਮਿੱਟੀ ਪਾਈ ਆ ਕਿਤੇ ਸਰਕਾਰਾਂ ਨੇ ਕਿਤੇ ਕਿਹਾ ਆ ਕਿ ਜਿਹੜਾ ਕੋਈ ਬੰਨ ਬਣਾਇਆ ਤੇ ਸਿਰਫ ਸਾਰਿਆਂ ਬਾਬਿਆਂ ਬੰਨ ਬੱਧੇ ਆ।
ਹਾਂ। ਹੂੰ ਹੂੰ
ਬਾਬੇ ਅਜੇ ਵੀ ਸੇਵਾ ਕਰਨ ਦੇ ਆ, ਬੜੀ ਮਨੋਂ ਤਨੋਂ ਹੋ ਕੇ ਸੇਵਾ ਕਰਨ ਦੇ ਆ, ਪਰ ਇਹ ਅਜੇ ਤੱਕ ਸਾਡਾ ਕੋਈ ਪਤਾ ਸਾਰ ਕੁਛ ਨਹੀਂ ਲਿਆ ਇਹਨਾਂ ਨੇ।
ਹੂੰ ਹੂੰ
ਸਾਡੇ ਰਾਹ ਸਾਰੇ ਉਦਾਂ ਹੀ ਖਰਾਬ ਹੋਏ ਪਏ ਨੇ।
ਹੂੰ
ਨਾ ਸਾਡਾ ਕੋਈ ਫਸਲ ਦਾ ਮੁਆਵਜ਼ਾ, ਨਾ ਕੋਈ ਤੂੜੀ ਦਾ, ਨਾ ਕੋਈ ਸੁੱਕੇ ਦਾ, ਨਾ ਕੋਈ ਹਰੇ ਦਾ, ਨਾ ਕੋਈ ਪ੍ਰਬੰਧ।
ਹੂੰ
ਆਹ ਵੇਖ ਲਓ, ਚਾਰ ਸਾਡਾ ਖਰਾਬ ਹੋਇਆ ਚਵਾਂ ਕਿੱਲਿਆਂ ਦਾ, ਟੋਏ ਵੱਜੇ ਪਏ ਨੇ, ਫਰਨੀਚਰ ਉਹ ਸਾਰਾ ਖਰਾਬ ਹੋਇਆ ਪਿਆ।
ਹਾਂ। ਹੂੰ
ਪਰ ਇਹਨਾਂ ਨੂੰ ਕੁਛ ਗਾਂਹ ਇਹ ਵੋਟਾਂ ਦੇ ਹੱਕਦਾਰ ਹੈ ਤੁਹਾਡੇ ਹਿਸਾਬ ਨਾਲ ਕਿ ਨਹੀਂ?
ਤੇ ਤੁਸੀਂ ਦੇਖਣਾ, ਤੁਸੀਂ ਜਨਤਾ ਹੈ।
ਹੈ, ਇਹ ਤਾਂ ਅਸੀਂ ਕਰਾਂਗੇ ਹੁਣ ਗਾਂਹ, ਪਰ ਇਹ ਵੋਟ ਦੇ ਵੀ ਹੱਕਦਾਰ ਨਹੀਂ ਹੈਗੇ ਏਡੇ, ਜਿਹਨਾਂ ਅੱਜ ਤੱਕ ਸਾਡਾ ਪਤਾ ਸਾਰ ਨਹੀਂ ਲਈ ਸਰਕਾਰਾਂ ਨੇ, ਬਾਹਰੇ ਬਾਹਰ ਹੀ ਹਵਾਵਾਂ ਉਡਾਈਆਂ ਨੇ ਇਹਨਾਂ ਨੇ।
ਹੂੰ ਹੂੰ ਉਹ ਤਾਂ ਕਹਿੰਦੇ ਮੁੱਖ ਮੰਤਰੀ ਤਾਂ ਕਹਿੰਦੇ ਵੀ ਜਿਹੜਾ ਐਮਐਲਏ ਕੁਲਦੀਪ ਧਾਲੀਵਾਲ ਆ, ਉਹ ਤਾਂ ਵਿਚਾਰਾ ਪੈਰ ਗਲ ਗਏ ਹੋਏ ਤਾਂ ਕੰਮ ਫਿਰਦੇ ਫਿਰਦੇ।
ਵੇਖੋ ਸਰਦਾਰ ਜੀ, ਝੂਠ ਇਹ ਜਿੰਨਾ ਝੂਠ ਜੇ ਮਾਰਨ ਦੇ ਨਾ ਆਮ ਪਾਰਟੀ, ਉਹਨਾਂ ਕੋਈ ਝੂਠ ਨਹੀਂ ਮਾਰਨ ਡਿਆ।
ਹਾਂ।
ਇਹ ਵੇਖੋ ਭਗਵੰਤ ਮਾਨ ਨੂੰ ਉੱਥੇ ਅਜਨਾਲੇ ਹੜ੍ਹ ਆਇਆ ਸੀ, ਜਿੱਥੇ ਆਇਆ ਇਹ ਜਾਂ ਪੱਕੇ ਭਲੇ ਪਿੰਡ ਆਇਆ ਉੱਥੇ ਮੁਆਵਜ਼ਾ ਉੱਥੇ ਦੇ ਗਿਆ ਆ।
ਹੂੰ ਹਾਂ ਹਾਂ।
ਹਰ ਕਿਸੇ ਨੂੰ ਗਰਾਊਂਡ ਲੈਵਲ ਤੇ ਇੱਥੇ ਆਉਣਾ ਚਾਹੀਦਾ ਸੀ, ਵੇਖਣਾ ਚਾਹੀਦਾ ਸੀ, ਹਰ ਇੱਕ ਦੀ ਸਾਰ ਲੈਣੀ ਚਾਹੀਦੀ ਸੀ।
ਹਾਂ ਹਾਂ।
ਇਹ ਵੋਟਾਂ ਲੈਣ ਤਾਂ ਆਉਂਦੇ ਆ, ਪਰ ਇਹ ਜਦੋਂ ਕੋਈ ਬੰਦੇ ਦੀ ਮੁਸੀਬਤ ਆਉਂਦੀ ਉਦੋਂ ਕਿਉਂ ਨਹੀਂ ਆਉਂਦੇ?
ਹੂੰ ਹਾਂ।
ਚਲੋ ਐਰਕਾਂ ਤਾਂ ਬਣ ਗਿਆ ਹੁਣ, ਹੁਣ ਕੀ ਗਾਂਹ ਬਣੇਗਾ ਇਹ?
ਹੂੰ ਹੂੰ
ਕਦੀ ਵੀ ਨਹੀਂ ਬਣੇਗਾ ਇਹ। ਇਹ ਸੋਚੇ ਵੀ ਨਾ ਜ਼ਿੰਦਗੀ 'ਚ ਕਦੀ।
ਇਹਨਾਂ
ਤੇ ਕੋਈ ਨਹੀਂ ਆਇਆ ਇੱਥੇ, ਬੰਨ ਟੁੱਟਦੇ ਰਹੇ ਨਾ, ਸਾਹਮਣੇ ਟੁੱਟੇ ਆ। ਇਹਨਾਂ ਅਜੇ ਤੱਕ ਕਿਸੇ ਦੇ ਸਹੂਲਤ ਕੋਈ ਨਹੀਂ ਕੀਤੀ। ਅਜੇ ਵੀ ਬੰਨ ਟੁੱਟਾ ਪਿਆ ਇੱਥੇ, ਅਜੇ ਤੱਕ ਉਹ ਬੰਨ ਤੇ ਮਿੱਟੀ ਨਹੀਂ ਉਹਨਾਂ ਕੋਲ ਪਈ, ਹਿਸਾਬ ਲਾ ਲਓ।
ਹੂੰ ਹੂੰ ਕੋਈ ਸਰਕਾਰੀ ਮਸ਼ੀਨਰੀ ਹੈ ਨਹੀਂ ਸੀ ਇੱਥੇ।
ਕਿਹੜੀ ਨਾ ਕੋਈ ਆਂਦੇ ਸਾਡੇ ਕੋਲ ਹੈ ਹੀ ਨਹੀਂ ਆ, ਸਾਡੇ ਕੋਲ ਪੈਸਾ ਹੀ ਨਹੀਂ ਹੈਗਾ।
ਹੂੰ ਹੂੰ
ਹਾਂਜੀ, ਇਹ ਤਾਂ ਸਾਰੇ।
ਤੁਹਾਡੀ ਵੀ ਫਸਲ ਨੁਕਸਾਨੀ ਗਈ ਹੈ?
ਫਸਲ ਤੇ ਪੂਰੇ ਪਿੰਡ ਦੀ ਨੁਕਸਾਨੀ ਗਈ ਆ ਜੀ।
ਤੁਹਾਡੀ ਕਿੰਨੀ ਨੁਕਸਾਨੀ ਗਈ ਹੈ?
ਸਾਡੇ ਵੀ 4 ਕਿੱਲੇ ਨੁਕਸਾਨਿਆ ਗਿਆ, 5 ਥਾਂ।
ਮਿਲਿਆ ਮੁਆਵਜ਼ਾ ਕੋਈ?
ਮੁਆਵਜ਼ਾ 23 ਦੇ ਵਿੱਚ ਮਿਲਿਆ ਸੀ 600 ਰੁਪਈਆ।
ਐਤਕੀ ਵਾਲਾ?
ਮੈਂ ਤੁਹਾਨੂੰ ਦੱਸਣਾ ਵੀ 23 ਦੇ ਵਿੱਚ ਆਉਂਦਾ ਸੀ ਤੇਰੀ ਫਸਲ ਹੀ ਹੈ ਨਹੀਂ।
ਹਾਂ। ਅੱਛਾ।
1.5 ਕਿੱਲਾ ਗੰਨਾ ਸੀ ਜਿਹਦੇ ਨਾਲ ਪੁਲ ਬੰਨ੍ਹ ਕੇ ਧਾਰੀਵਾਲ ਸਾਹਿਬ ਗਏ ਨੇ, ਤੇ ਹਰ ਪਿੰਡ ਦੇ ਬੰਦੇ ਨੂੰ ਪਤਾ ਵੀ ਇੱਥੇ 1.5 ਕਿੱਲਾ ਕਮਾਦ ਦਾ ਹੈਗਾ ਸੀ ਤੇ 600 ਰੁਪਈਆ ਖਰਾਬਾ ਆਇਆ, ਉਹਨੂੰ ਕੀ ਕਰਨਾ ਸੀ?
ਹਾਂ ਹਾਂ ਹਾਂ।
ਮੈਂ ਕਿਹਾ ਰਹਿਣ ਦਿਓ, ਰਾਹਤ ਫੰਡ ਦੇ ਵਿੱਚ ਪਾ ਲਿਓ, ਕਿਤੇ ਸਰਕਾਰ ਦੇ ਚ ਕੰਮ ਆਏਗਾ ਤੁਹਾਡੇ।
ਹੂੰ ਇਹ ਮੁੱਖ ਮੰਤਰੀ ਤਾਂ ਕਹਿੰਦੇ ਵੀ ਪੁਰਾਣੀਆਂ ਸਰਕਾਰਾਂ ਦਿੰਦੀਆਂ ਹੁੰਦੀਆਂ ਸੀ 33 ਰੁਪਈਆਂ ਦੇ, 35 ਰੁਪਈਆਂ ਦੇ, 500 ਰੁਪਈਆਂ ਦੇ ਚੈੱਕ, ਅਸੀਂ ਤਾਂ ਪੂਰੇ ਦਾ ਪੂਰਾ ਦਿੰਦੇ ਹਾਂ।
ਸਾਡਾ ਤਾਂ ਨੁਕਸਾਨ ਹੋਣਾ ਹੀ ਹੋਣਾ ਪੂਰਾ। ਉਹਨਾਂ ਨੂੰ ਪੁੱਛੋ ਕਿਹਨੂੰ ਦਿੰਦੇ ਹੋ, ਕਿਹਨੂੰ ਦਿੰਦੇ ਹੋ?
ਹਾਂ ਹਾਂ
ਆਣ ਕੇ ਸਾਡੇ ਨਾਲ ਗੱਲ ਤੇ ਕਰੋ ਪਿੰਡ ਦੇ ਵਿੱਚ, ਪੁੱਛੋ ਨਾ ਪਿੰਡ ਇਕੱਠਾ ਕਰਕੇ।
ਹਾਂ
ਇਹ ਆਂਦਾ ਪਿੰਡ ਤੋਂ ਸਰਕਾਰਾਂ ਚੱਲਣਗੀਆਂ, ਤੇ ਪਿੰਡ ਤੋਂ ਸਰਕਾਰਾਂ ਚੱਲਦੀਆਂ ਤੇ ਪਿੰਡ ਤੋਂ ਆਣ ਕੇ ਪੁੱਛੋ, ਇਸ ਲੈਵਲ ਤੇ ਆਓ ਵੀ ਅਸੀਂ ਕੋਈ ਪੱਖਬਾਜੀ ਨਹੀਂ ਰੱਖਦੇ।
ਹਾਂ ਹਾਂ
ਆਂਦਾ ਪੱਖਬਾਜੀ ਨਹੀਂ ਅਸੀਂ ਰੱਖਦੇ, ਤੇ ਪੱਖਬਾਜੀ ਰੱਖਦੇ ਨਹੀਂ ਤੇ ਪੈਸੇ ਕਿਹਨਾਂ ਨੂੰ ਦਿੱਤੇ ਨੇ?
ਹਾਂ।
ਹੈਂ, ਉਹਨਾਂ ਨੂੰ ਦੱਸੋ ਨਾ ਪੱਖਬਾਜੀ ਵਾਲਿਆਂ ਨੂੰ, ਵੋਟਰ ਅਸੀਂ ਵੀ ਇਹਨਾਂ ਦੇ ਹੀ ਆ।
ਪੱਖਪਾਤ ਹੋਇਆ ਹੈ ਮੁਆਵਜ਼ੇ ਦੇ ਵਿੱਚ?
ਪੂਰਾ ਹੋਇਆ ਕਿ ਹੁਣ ਵੀ ਹੋ ਰਿਹਾ, ਹੁਣ ਵੀ ਹੋ ਰਿਹਾ।
ਹੁਣ ਵੀ ਹੋ ਰਿਹਾ ਹੈਗਾ? ਹਾਂ,
ਉਹ ਦੱਸਣ ਨਾ ਜਿਹਨੂੰ ਦਿੱਤਾ ਆ ਵੀ ਇਹ ਕਿਹੜੀ ਪਾਰਟੀ ਦਾ ਬੰਦਾ, ਉਹਨਾਂ ਆਖਣਾ ਆਮ ਪਾਰਟੀ ਦਾ।
ਉਹ ਕਹਿੰਦੇ ਵੀ ਪਹਿਲਾਂ ਵਾਲੀਆਂ ਸਰਕਾਰਾਂ ਹੁੰਦੀਆਂ ਸੀ, ਪਟਵਾਰੀ ਆਪਦੇ ਮਤਲਬ ਸਰਪੰਚ ਦੇ ਘਰੇ ਬਹਿ ਗਿਆ ਜਾਂ ਆਪਦੇ ਪਾਰਟੀ ਦੇ ਘਰੇ ਬਹਿ ਗਿਆ, ਉੱਥੇ ਬਹਿ ਕੇ ਕਰ ਦਿੰਦਾ ਸੀ। ਸਾਡਾ ਫਰਕ ਹੈ, ਅਸੀਂ ਤਾਂ ਜ਼ਮੀਨ ਤੇ ਜਾਂਦੇ ਹੈਗੇ।
ਨਹੀਂ ਤਾਂ ਜ਼ਮੀਨ ਤੇ ਕਿਹੜਾ ਆਇਆ? ਇਹ ਸਗੋਂ ਜ਼ਿਆਦਾ ਉਹਦੇ ਨੂੰ ਬਹਿ ਕੇ ਕਰਦੇ ਜੇ, ਇਹ ਉਹਦੇ ਨੂੰ ਜ਼ਿਆਦਾ ਬਹਿ ਕੇ ਕਰਦੇ ਜੇ।
ਹੂੰ ਹੂੰ
ਉਹ ਤਾਂ ਕਰਦੇ ਫੇਰ ਵੀ ਉਹ ਸਾਰਿਆਂ ਨੂੰ ਦਿੰਦੇ ਸੀ, ਭਾਵੇਂ ਥੋੜਾ ਦੇਣ ਭਾਵੇਂ ਬਹੁਤਾ ਦੇਣ।
ਹੂੰ ਹਾਂ
ਉਹ ਸਾਨੂੰ ਆਣ ਕੇ ਕਿਸੇ ਪਿੰਡ ਦੇ ਪੁੱਛੇ ਹਾਂ ਬੰਦਿਆਂ ਜਾਣ ਕੇ, ਹੈਂ, ਅਸੀਂ ਕਿਸੇ ਪਾਰਟੀ ਦੇ, ਅਸੀਂ ਪਾਰਟੀ ਆਮ ਨੂੰ ਵੋਟਾਂ ਪਾਈਆਂ ਹਨ, ਇਹ ਵੀ ਤੁਹਾਨੂੰ ਦੱਸ ਦਈਏ, ਪਰ ਉਹ ਆਣ ਕੇ ਸਾਨੂੰ ਮਿਲਦਾ ਹੀ ਕੱਖ ਨਹੀਂ।
ਹੂੰ ਹਾਂ।
ਹੈਂ,
ਉਹ ਤਾਂ ਕਹਿੰਦੇ ਪੈਰ ਗਲ ਗਏ ਕੁਲਦੀਪ ਧਾਲੀਵਾਲ ਦੇ ਪਾਣੀ 'ਚ ਫਿਰ ਫਿਰ ਕੇ।
ਸੁੱਕੇ ਥਾਂ ਹੀ ਜਦੋਂ ਹੜ੍ਹ ਆਉਂਦਾ ਸੀ ਤਾਂ ਪਿਛਾਂਹ ਭੱਜ ਜਾਂਦੇ ਸੀ।
ਹੂੰ ਹੂੰ।
ਹੜ੍ਹ 'ਚ ਕੌਣ ਆਇਆ ਸੀ? ਸੁੱਕੇ ਥਾਂ ਪੈਰ ਗਲ ਗਏ ਨੇ। ਹੈਂ।
ਇੱਕ ਮਿੰਟ, ਆ ਭੈਣਾਂ ਵੀ ਸਾਡੇ ਨਾਲ ਨੇ। ਇਹ ਘੋਨੇ ਵਾਲਾ ਪਿੰਡ ਸਭ ਤੋਂ ਮਾਰ, ਮਤਲਬ ਚਰਚਾ ਵੀ ਇਸ ਪਿੰਡ ਦੀ, ਸਭ ਤੋਂ ਮਾਰ ਵੀ ਇਹ ਪਿੰਡ ਨੇ ਸਹੀ ਹੈ। ਭੈਣਾ, ਕੀ ਕਹਿੰਦੇ ਤੁਸੀਂ?
ਮੈਂ ਇਹ ਕਹਿਣ ਡਈ ਹਾਂ ਕਿ ਜਿੱਦਣ ਆਪਾਂ ਇੱਥੋਂ ਬੇੜੀ 'ਚ ਨਿਕਲ ਕੇ ਗਏ ਆ ਤੇ ਕੋਈ ਸਾਡੇ ਕੋਲ ਤੱਕ ਨਹੀਂ ਪਹੁੰਚਿਆ, ਤੇ ਧਾਰੀਵਾਲ ਉੱਥੇ ਬੈਠਾ ਸੀ ਨੋਮਣੀ ਉਥੇ ਸਮਾਧਾਂ ਦੇ ਲਾਗੇ, ਤੇ ਉਹਦੇ ਪੈਰ ਕਦ ਨਾਲ ਗਲ ਕੇ, ਬੂਟ ਜਰਾਬਾਂ ਉਹਨੇ ਚਿੱਟੀਆਂ ਪਾਈਆਂ।
ਜੀ। ਹੂੰ ਹੂੰ ਹੂੰ। ਨਹੀਂ, ਉਹ ਤਾਂ ਮੁੱਖ ਮੰਤਰੀ ਵਿਧਾਨ ਸਭਾ 'ਚ ਕਹਿੰਦੇ ਆ, ਕਹਿੰਦੇ ਵੀ ਆਹ ਵੇਖੋ ਕੰਮ ਤਾਂ ਐ ਹੁੰਦਾ ਜਿਵੇਂ ਸਾਡੇ ਮੰਤਰੀ ਜਿਹੜੇ ਧਾਲੀਵਾਲ ਨੇ ਕੀਤਾ, ਪੈਰ ਗਲ ਗਏ ਤਾਂ ਕਹਿੰਦੇ।
ਹਾਂਜੀ, ਉਹ ਇੱਕ ਰਾਤ ਪਹਿਲਾਂ ਇੱਥੇ ਫਿਰਦੇ ਰਹੇ ਆ, ਜਿੱਦਣ ਪਾਣੀ ਆਇਆ ਉਦਣ ਨਹੀਂ ਕੋਈ ਵੀ ਆਇਆ ਸਾਡੇ ਨਾ, ਕੋਈ ਨਹੀਂ ਜਾਇਆ ਉੱਥੇ ਬੈਠਿਆਂ ਦੇ ਉਹਨਾਂ ਦੇ।
ਹਾਂ ਹੂੰ।
ਹਾਂ, ਬਾਅਦ ਚ ਕਿਹੜੇ ਵੇਖੇ, ਬਾਅਦ ਚ ਆਏ ਆ ਇੱਥੇ, ਉਦਣ ਵੀ ਬੂਟ ਜਰਾਬਾਂ ਪਾਈਆਂ। ਬੂਟ ਜਰਾਬਾਂ ਦੇ ਵਿੱਚ ਭਾਜੀ ਤੁਸੀਂ ਆਪ ਸਿਆਣੇ, ਪੈਰ ਗਲ ਜਾਂਦੇ, ਉਹ ਤਾਂ ਆਪਣੀ ਸੇਫਟੀ ਆ, ਸਾਫ਼ ਹੁੰਦੇ ਉਹ 'ਚ। ਹਾਂ,
ਮੁਆਵਜ਼ਾ ਆਇਆ ਜਿੰਨਾ ਤੁਸੀਂ ਮਾਰ ਝੱਲੀ ਆ? ਸਭ ਤੋਂ ਮੈਂ ਕਹਿੰਦਾ ਵੀ ਇਹ ਪਿੰਡ ਨੇ ਤਾਂ ਤਬਾਹੀ ਝੱਲੀ ਆ ਜਿੰਨੀ ਝੱਲੀ ਆ ਤੁਹਾਨੂੰ।
ਨਹੀਂ, ਸਰਕਾਰ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ ਸਾਨੂੰ। ਸਾਡੇ ਵੀਰ ਭਰਾ ਜਿਹੜੇ ਸਿੱਖ ਜੱਟ ਕੌਮ ਸੀਗੀ ਨਾ, ਬਾਹਰੋਂ ਬਾਹਰੋਂ ਆ ਕੇ, ਬਹੁਤ ਦੂਰੋਂ ਦੂਰੋਂ ਆ ਕੇ ਸੇਵਾ ਉਹਨਾਂ ਨੇ ਕੀਤੀ ਆ।
ਹਾਂ ਹਾਂ।
ਹਾਂਜੀ, ਹੋਰ ਕੋਈ ਨਹੀਂ ਸਾਡੇ ਕੋਲ ਆਇਆ, ਕੋਈ ਨਹੀਂ, ਕੋਈ ਨਹੀਂ ਆਇਆ।
ਸਰਕਾਰ ਦਾ ਕੋਈ ਮੁਆਵਜ਼ਾ, ਕੋਈ ਚੈੱਕ ਦੇ ਗਿਆ ਹੋਵੇ ਤੁਹਾਨੂੰ?
ਨਾ ਨਾ ਨਾ, ਕੁਛ ਨਹੀਂ ਦੇ ਕੇ ਗਏ ਸਰਕਾਰ ਨੇ, ਕੋਈ ਚੈੱਕ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ ਸਾਨੂੰ।
ਹੂੰ।
ਬਸ ਇਹੋ ਹੀ ਆ ਵੀ ਆਪਣੇ ਵੀਰ ਭਰਾਵਾਂ ਨੇ ਬਹੁਤ ਸਾਡੀ ਸੇਵਾ ਕੀਤੀ ਆ।